ਹੈਲੋ ਫਰੈਂਡਸ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਫਰੈਂਡਸ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਕਰਾਂਗੇ ਭਾਰਤੀ ਸੰਵਿਧਾਨ ਨਾਲ ਸੰਬੰਧਿਤ ਮੋਸਟ ਇੰਪੋਰਟੈਂਟ ਵੀਹ ਐਮਸੀਕਿਊ, ਜੋ ਕਿ ਲੋਕ ਸਭਾ ਤੇ ਰਾਜ ਸਭਾ ਨਾਲ ਰਿਲੇਟਡ ਕੁਐਸਚਨਸ ਨੇ। ਇਸ ਦੇ ਵਿੱਚ ਪੰਜਾਬ ਔਰ ਇੰਡੀਅਨ ਲੈਵਲ ਦੋਨਾਂ ਦੇ ਕੰਪੀਟੀਟਿਵ ਐਗਜ਼ਾਮਸ ਲਈ ਇੰਪੋਰਟੈਂਟ ਹੈ ਇਹ ਵੀਡੀਓ। ਕਰਦੇ ਹਾਂ ਸਟਾਰਟ ਵੀਡੀਓ। ਫਸਟ ਕੁਐਸਚਨ ਹੈ, ਕਿਹੜੀ ਸੋਧ ਕਰਕੇ ਵੋਟ ਪਾਉਣ ਦੀ ਉਮਰ ਇੱਕੀ ਸਾਲ ਤੋਂ ਘਟਾ ਕੇ ਅਠਾਰਾਂ ਸਾਲ ਕੀਤੀ ਗਈ? ਤਾਂ ਇੱਕੀ ਸਾਲ ਤੋਂ ਘਟਾ ਕੇ ਉਮਰ ਅਠਾਰਾਂ ਸਾਲ ਕੀਤੀ ਗਈ ਇਕਤਾਲੀਵੀਂ ਸੋਧ ਅਨੁਸਾਰ। Option number B ਇਸ ਦਾ ਰਾਈਟ ਆਨਸਰ ਹੈ। ਇਸ ਤੋਂ ਇਲਾਵਾ ਇੱਕ ਕੁਐਸਚਨ ਆਪਾਂ ਹੋਰ ਕਰਦੇ ਹਾਂ ਵੀ ਭਾਰਤ ਦੇ ਵਿੱਚ ਔਰਤਾਂ ਨੂੰ ਵੋਟ ਪਾਉਣ ਦਾ ਅਧਿਕਾਰ ਕਦੋਂ ਪ੍ਰਾਪਤ ਹੋਇਆ? ਭਾਰਤ ਦੇ ਵਿੱਚ ਉੱਨੀ ਸੌ ਬਵੰਜਾ ਈਸਵੀ ਦੇ ਵਿੱਚ ਔਰਤਾਂ ਨੂੰ ਵੋਟ ਪਾਉਣ ਦਾ ਅਧਿਕਾਰ ਪ੍ਰਾਪਤ ਹੋਇਆ ਤੇ ਅਨੁਛੇਦ ਤਿੰਨ ਸੌ ਛੱਬੀ ਮੁਤਾਬਕ ਭਾਰਤੀ ਨਾਗਰਿਕਤਾ ਨੂੰ ਨਾਗਰਿਕਾਂ ਨੂੰ ਵੋਟ ਪਾਉਣ ਦਾ ਅਧਿਕਾਰ ਹੈ। ਕਿਹੜੇ ਆਰਟੀਕਲ ਅਨੁਸਾਰ? ਆਰਟੀਕਲ ਤਿੰਨ ਸੌ ਛੱਬੀ ਅਨੁਸਾਰ। ਨੈਕਸਟ ਹੈ, ਭਾਰਤ ਦੀ ਪਹਿਲੀ ਲੋਕ ਸਭਾ ਦੀ ਬੈਠਕ ਕਦੋਂ ਬੁਲਾਈ ਗਈ? ਭਾਰਤ ਦੀ ਜੋ ਪਹਿਲੀ ਲੋਕ ਸਭਾ ਦੀ ਬੈਠਕ ਹੈ, ਇਹ ਕਦੋਂ ਬੁਲਾਈ ਗਈ? ਇਹ ਬੁਲਾਈ ਗਈ ਆਪਸ਼ਨ ਨੰਬਰ ਸੀ, ਉੱਨੀ ਸੌ ਬਵੰਜਾ ਈਸਵੀ ਦੇ ਵਿੱਚ। ਜੋ ਲੋਕ ਸਭਾ ਹੈ, ਇਸ ਦਾ ਗਠਨ ਆਰਟੀਕਲ ਇਕਿਆਸੀ ਤੇ ਆਰਟੀਕਲ ਤਿੰਨ ਸੌ ਇਕੱਤੀ ਦੇ ਤਹਿਤ ਕੀਤਾ ਗਿਆ ਹੈ। ਲੋਕ ਸਭਾ ਦਾ ਗਠਨ ਕਦੋਂ ਹੋਇਆ ਸੀ? ਸਤਾਰਾਂ ਅਪ੍ਰੈਲ ਉੱਨੀ ਸੌ ਬਵੰਜਾ ਈਸਵੀ ਨੂੰ ਤੇ ਇਹਦੀ ਪਹਿਲੀ ਮੀਟਿੰਗ ਹੋਈ ਸੀ, ਸੌਰੀ, ਗਠਨ ਹੋਇਆ ਸੀ ਸਤਾਰਾਂ ਅਪ੍ਰੈਲ ਉੱਨੀ ਸੌ ਬਵੰਜਾ ਈਸਵੀ ਨੂੰ ਤੇ ਇਸ ਦੀ ਪਹਿਲੀ ਮੀਟਿੰਗ ਹੋਈ ਸੀ ਤੇਰਾਂ ਮਈ ਉੱਨੀ ਸੌ ਬਵੰਜਾ ਨੂੰ। ਦੇਖੋ, ਇਹ ਕਨਫਿਊਜ਼ ਹੋਈ, ਗਠਨ ਸਤਾਰਾਂ ਅਪ੍ਰੈਲ ਉੱਨੀ ਸੌ ਉੱਨੀ ਸੌ ਬਵੰਜਾ ਦੇ ਵਿੱਚ ਹੋਇਆ ਸੀ ਤੇ ਪਹਿਲੀ ਬੈਠਕ ਹੋਈ ਸੀ ਸਤਾਰਾਂ ਤੇਰਾਂ ਮਈ, ਸੋਰੀ, ਉੱਨੀ ਸੌ ਬਵੰਜਾ ਈਸਵੀ ਦੇ ਵਿੱਚ। ਮੂਲ ਸੰਵਿਧਾਨ ਦੇ ਵਿੱਚ ਲੋਕ ਸਭਾ ਦੇ ਸਦੱਸਿਆਂ ਦੀ ਸੰਖਿਆ ਹੈ ਜੋ ਉਹ ਪੰਜ ਸੌ ਨਿਸ਼ਚਿਤ ਕੀਤੀ ਗਈ ਹੈ ਤੇ ਭਾਰਤ ਦੇ ਵਿੱਚ ਪਹਿਲੀ ਲੋਕ ਸਭਾ ਹੈ ਜੋ ਤੇਰਾਂ ਮਈ ਉੱਨੀ ਸੌ ਬਵੰਜਾ ਈਸਵੀ ਦੇ ਵਿੱਚ ਇਸ ਦੀ ਬੈਠਕ ਹੋਈ ਸੀ ਤੇ ਇਸ ਦੇ ਵਿੱਚ ਮੈਂਬਰ ਕਿੰਨੇ ਸੀ? ਚਾਰ ਸੌ ਉਣਾਨਵੇਂ ਮੈਂਬਰ ਸੀਗੇ ਟੋਟਲ। ਤੇ ਪਹਿਲੀ ਲੋਕ ਸਭਾ ਚੁਣਾਵ ਦੇ ਵਿੱਚ ਰਾਜਨੀਤਿਕ ਦਲਾਂ ਦੀ ਸੰਖਿਆ ਜੋ ਭਾਰਤੀ ਰਾਸ਼ਟਰੀ ਦਲ ਦੇ ਰੂਪ ਵਿੱਚ ਮਾਨਤਾ ਦਿੱਤੀ ਗਈ ਸੀ, ਉਹ ਉਹ ਸੀ ਚੌਦਾਂ। ਨੈਕਸਟ ਹੈ, ਲੋਕ ਰਾਜ ਸਭਾ ਦੀਆਂ ਸੀਟਾਂ ਦੀ ਵੱਧ ਤੋਂ ਵੱਧ ਗਿਣਤੀ ਕਿੰਨੀ ਹੈ? ਜੋ ਰਾਜ ਸਭਾ ਹੈ, ਇਸ ਦੇ ਵਿੱਚ ਕਿੰਨੀਆਂ ਸੀਟਾਂ ਹੋਣਗੀਆਂ? ਇਸ ਦੀ ਸਭ ਤੋਂ ਵੱਧ ਤੋਂ ਵੱਧ ਗਿਣਤੀ ਕਿੰਨੀ ਹੈ? ਇਹ ਹੈ option number D, sorry, option number A, ਢਾਈ ਸੌ ਸੀਟਾਂ ਨੇ ਜੋ ਉਹ ਰਾਜ ਸਭਾ ਦੀਆਂ ਨੇ। ਦੇਖੋ, ਲੋਕ ਸਭਾ ਤੇ ਰਾਜ ਵਿਧਾਨ ਸਭਾਵਾਂ ਦੀਆਂ ਜੋ ਸੀਟਾਂ ਨੇ, ਇਹ ਦੋ ਹਜ਼ਾਰ ਛੱਬੀ ਤੱਕ ਇਹਦੇ ਵਿੱਚ ਕੋਈ ਸੋਧ ਨਹੀਂ ਕੀਤਾ ਜਾ ਸਕਦਾ, ਮਤਲਬ ਕੋਈ ਬਦਲਾਵ ਨਹੀਂ ਕੀਤਾ ਜਾ ਸਕਦਾ। ਇਹ ਕਿਸ ਆਰਟੀਕਲ ਦੇ ਵਿੱਚ ਕਿਹਾ ਗਿਆ ਹੈ? ਇੱਕ ਆਰਟੀਕਲ ਆਰਟੀਕਲ ਇਕਾਨਵੇਂ ਦੇ ਵਿੱਚ ਇਹ ਗੱਲ ਕਹੀ ਗਈ ਹੈ। ਤੇ ਇਸ ਤੋਂ ਇਲਾਵਾ ਜੋ ਲੋਕ ਸਭਾ ਦੀਆਂ ਕੁੱਲ ਸੀਟਾਂ ਨੇ, ਇਹ ਕਿੰਨੀਆਂ ਨੇ? ਪੰਜ ਸੌ ਬਵੰਜਾ। ਤੇ ਰਾਜ ਸਭਾ ਦੀਆਂ ਕੁੱਲ ਸੀਟਾਂ ਕਿੰਨੀਆਂ ਨੇ? ਦੋ ਸੌ ਪੰਜਾਹ। ਨੈਕਸਟ ਹੈ, ਸੰਸਦ ਦੇ ਦੋ ਸੈਸ਼ਨਾਂ ਵਿਚਕਾਰ ਜ਼ਿਆਦਾਤਰ ਆਗਿਆਕਾਰ ਅੰਤਰਾਲ ਕਿੰਨਾ ਹੈ? ਤਾਂ ਇਹ ਅੰਤਰਾਲ ਕਿੰਨਾ ਹੈ? ਛੇ ਮਹੀਨਿਆਂ ਦਾ। Option number C is the right answer ਹੈ। ਯਾਨੀ ਕਿ ਸੰਸਦ ਦੀਆਂ ਦੋ ਬੈਠਕਾਂ ਜ਼ਰੂਰ ਹੋਣਗੀਆਂ ਸਾਲ ਦੇ ਵਿੱਚ ਤੇ ਦੋਨਾਂ ਬੈਠਕਾਂ ਦੇ ਵਿੱਚ ਅੰਤਰਾਲ ਛੇ ਮਹੀਨੇ ਤੋਂ ਜ਼ਿਆਦਾ ਨਹੀਂ ਹੋਣਾ ਚਾਹੀਦਾ। ਮਤਲਬ ਜ਼ਿਆਦਾ ਤੋਂ ਜ਼ਿਆਦਾ ਕਿੰਨਾ ਅੰਤਰਾਲ ਹੋ ਸਕਦਾ? ਛੇ ਮਹੀਨੇ। ਨੈਕਸਟ ਹੈ, ਲੋਕ ਸਭਾ ਦੇ ਪ੍ਰਧਾਨ ਅਫਸਰ ਵਜੋਂ ਕਿਸ ਨੂੰ ਜਾਣਿਆ ਜਾਂਦਾ ਹੈ? ਜੋ ਲੋਕ ਸਭਾ ਦਾ ਪ੍ਰਧਾਨ ਅਫਸਰ ਜਾਣ ਮੰਨਿਆ ਜਾਂਦਾ ਹੈ, ਉਹ ਉਸ ਵਜੋਂ ਜਾਣਿਆ ਜਾਂਦਾ ਹੈ ਆਪਸ਼ਨ ਨੰਬਰ ਬੀ, ਸਪੀਕਰ ਨੂੰ। ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਵੀ ਪਹਿਲੀ ਲੇਡੀ, ਮਤਲਬ ਕਿ ਔਰਤ ਜੋ ਰਾਜ ਸਭਾ ਮਹਾਸਚਿਵ ਬਣੀ, ਉਹ ਕੌਣ ਸੀ? ਬੀ ਐਸ ਰਮਾ ਦੇਵੀ ਸੀ। ਠੀਕ ਹੈ। ਭਾਰਤ ਦੀ ਪਹਿਲੀ ਮਹਿਲਾ ਲੋਕ ਸਭਾ ਅਧਿਅਕਸ਼ ਬਣੀ ਸੀ ਮੀਰਾ ਕੁਮਾਰ। ਭਾਰਤ ਦੇ ਵਿੱਚ ਪਹਿਲੀ ਰਾਜ ਸਭਾ ਉਪ ਅਧਿਅਕਸ਼ ਬਣੀ ਸੀ ਵਾਇਲੇਟ ਅਲਵਾ। ਨੈਕਸਟ ਹੈ, ਸੰਸਦ ਵਿੱਚ ਜ਼ੀਰੋ ਘੰਟਾ ਸਮਾਂ ਕਿਸ ਸਮੇਂ ਸ਼ੁਰੂ ਹੁੰਦਾ ਹੈ? ਜੋ ਸੰਸਦ ਦੇ ਵਿੱਚ ਜ਼ੀਰੋ ਘੰਟਾ ਸਮਾਂ ਹੁੰਦਾ ਹੈ ਸ਼ੁਰੂ, ਇਹ ਹੁੰਦਾ ਹੈ ਬਾਰਾਂ ਵਜੇ। Option number B is the right answer ਹੈ। ਬਾਰਾਂ ਵਜੇ ਘੰਟਾ ਜੋ ਸ਼ੁਰੂ ਹੁੰਦਾ ਹੈ। ਦੇਖੋ, ਇਸ ਤੋਂ ਇਲਾਵਾ ਇੱਕ ਕੁਐਸਚਨ ਮੈਂ ਤੁਹਾਨੂੰ ਹੋਰ ਕਰਾਉਂਦੀ ਹਾਂ। ਹਰ ਰੋਜ਼ ਗਿਆਰਾਂ ਤੋਂ ਬਾਰਾਂ ਵਜੇ ਤੱਕ ਦਾ ਸਮਾਂ ਉਹ ਪ੍ਰਸ਼ਨ ਕਾਲ ਦਾ ਹੁੰਦਾ ਹੈ। ਗਿਆਰਾਂ ਤੋਂ ਬਾਰਾਂ ਵਜੇ ਤੱਕ ਦਾ ਸਮਾਂ ਹੁੰਦਾ ਪ੍ਰਸ਼ਨ ਕਾਲ ਦੇ ਵਿੱਚ, ਇਸ ਦੇ ਜਿਸ ਦੇ ਵਿੱਚ ਸੰਬੰਧਿਤ ਮੰਤਰੀ ਤੋਂ ਪਹਿਲਾ ਪ੍ਰਸ਼ਨ ਦੱਸੇ ਪ੍ਰਸ਼ਨਾਂ ਦੇ ਉੱਤਰ ਪੁੱਛੇ ਜਾਂਦੇ ਨੇ ਤੇ ਬਾਰਾਂ ਵਜੇ ਦੇ ਸਮੇਂ ਨੂੰ ਕੀ ਕਹਿੰਦੇ ਨੇ? ਜ਼ੀਰੋ ਘੰਟਾ। ਨੈਕਸਟ ਹੈ, ਕਿਹੜੀ ਸੋਧ ਅਨੁਸਾਰ ਲੋਕ ਸਭਾ ਤੇ ਰਾਜ ਸਭਾ ਦੀਆਂ ਸੀਟਾਂ ਤੇ ਸੋਧ ਕੀਤੀ ਗਈ? ਤਾਂ ਇਹ ਸੋਧ ਕਿਸ ਦੇ ਵਿੱਚ ਕੀਤੀ ਗਈ? ਆਪਸ਼ਨ ਨੰਬਰ ਸੀ, ਚੁਰਾਸੀਵੀਂ ਸੋਧ ਦੇ ਅਨੁਸਾਰ। ਨੈਕਸਟ ਹੈ, ਰਾਜ ਸਭਾ ਦਾ ਵੱਧ ਤੋਂ ਵੱਧ ਸਮਾਂ ਕਿੰਨਾ ਹੁੰਦਾ ਹੈ? ਰਾਜ ਸਭਾ ਦਾ ਜੋ ਵੱਧ ਤੋਂ ਵੱਧ ਸਮਾਂ ਹੁੰਦਾ, ਉਹ ਹੁੰਦਾ ਛੇ ਸਾਲ ਦਾ। ਲੋਕ ਸਭਾ ਦਾ ਕਿੰਨਾ ਹੁੰਦਾ? ਪੰਜ ਸਾਲ ਦਾ ਤੇ ਰਾਜ ਸਭਾ ਦਾ ਛੇ ਸਾਲ ਦਾ ਹੁੰਦਾ। ਤੇ ਹਰ ਦੋ ਸਾਲ ਬਾਅਦ, ਮਤਲਬ ਕਿ ਛੇ ਛੇ ਸਾਲ ਹੁੰਦੇ ਨਾ, ਦੋ ਤਿਹਾਈ ਇਸ ਦੇ ਮੈਂਬਰ ਹੈ ਜੋ ਉਹ ਹਰ ਦੋ ਸਾਲ ਬਾਅਦ ਸੇਵਾ ਮੁਕਤ ਹੋ ਜਾਂਦੇ ਨੇ। ਨੈਕਸਟ ਹੈ, ਲੋਕ ਸਭਾ ਦਾ ਮੈਂਬਰ ਬਣਨ ਲਈ ਘੱਟੋ ਘੱਟ ਉਮਰ ਕਿੰਨੀ ਚਾਹੀਦੀ ਹੈ? ਲੋਕ ਸਭਾ ਦਾ ਜੋ ਮੈਂਬਰ ਬਣਨਾ ਹੈ ਤਾਂ ਇਸ ਦੇ ਲਈ ਘੱਟ ਤੋਂ ਘੱਟ ਉਮਰ ਕਿੰਨੀ ਚਾਹੀਦੀ ਹੈ? ਪੱਚੀ ਸਾਲ। ਨੈਕਸਟ ਹੈ, ਭਾਰਤ ਸਰਕਾਰ ਦਾ ਸੰਘੀ ਢਾਂਚਾ ਪੇਸ਼ ਕਰਦਾ ਹੈ। ਜੋ ਭਾਰਤ ਦਾ ਸੰਘੀ ਢਾਂਚਾ ਪੇਸ਼ ਕਰਦਾ ਹੈ ਭਾਰਤ ਸਰਕਾਰ ਦਾ, ਉਹ ਤਿੰਨ ਤਿੰਨ ਟੀਅਰ ਕਰਦਾ ਹੈ। Option number C is the right answer ਹੈ। ਨੈਕਸਟ ਹੈ, ਰਾਸ਼ਟਰਪਤੀ ਹਾਊਸ ਦਾ ਪੁਰਾਣਾ ਨਾਂ ਕੀ ਹੈ? ਰਾਸ਼ਟਰਪਤੀ ਹਾਊਸ ਹੈ ਜੋ, ਉਸ ਦਾ ਪੁਰਾਣਾ ਨਾਂ ਹੈ Viceroy House. Option number D is the right answer ਹੈ। ਨੈਕਸਟ ਹੈ, ਲੋਕ ਸਭਾ ਦਾ ਪਿਤਾਮਾ ਕਿਸ ਨੂੰ ਪਿਤਾ ਕਿਸ ਨੂੰ ਮੰਨਿਆ ਜਾਂਦਾ ਹੈ? ਲੋਕ ਸਭਾ ਹੈ ਜੋ, ਇਸ ਦਾ ਪਿਤਾ ਮੰਨਿਆ ਜਾਂਦਾ ਹੈ ਜੀ ਵੀ ਮਲਵ ਮਵਲੰਕਰ ਨੂੰ। Option number A is the right answer ਹੈ। ਜੀ ਵੀ ਮਵਲੰਕਰ ਨੇ ਜੋ, ਇਹਨਾਂ ਨੂੰ ਲੋਕ ਸਭਾ ਦਾ ਪਿਤਾ ਮੰਨਿਆ ਜਾਂਦਾ ਹੈ। ਨੈਕਸਟ ਹੈ, ਹੇਠ ਲਿਖਿਆਂ ਵਿੱਚੋਂ ਕਿਹੜਾ ਸੰਸਦ ਦਾ ਸੈਸ਼ਨ ਨਹੀਂ ਹੈ? ਦੇਖੋ, ਸੰਸਦ ਹੈ ਜੋ, ਇਸ ਦੇ ਤਿੰਨ ਸੈਸ਼ਨ ਹੁੰਦੇ ਨੇ ਜਾਂ ਤਿੰਨ ਅਧਿਵੇਸ਼ਨ ਹੁੰਦੇ ਨੇ। ਕਿਹੜੇ ਕਿਹੜਾ ਹੁੰਦਾ ਹੈ? ਬਜਟ ਸੈਸ਼ਨ ਵੀ ਹੁੰਦਾ ਹੈ, ਸਰਦੀਆਂ ਦਾ ਸੈਸ਼ਨ ਵੀ ਹੁੰਦਾ ਹੈ ਤੇ ਮਾਨਸੂਨ ਸੈਸ਼ਨ ਹੁੰਦਾ ਹੈ। Option number B is the right answer ਹੈ। ਗਰਮੀਆਂ ਦਾ ਸੈਸ਼ਨ ਨਹੀਂ ਹੁੰਦਾ। ਅਧਿਵੇਸ਼ਨ ਦਾ ਕੀ ਅਰਥ ਹੈ ਜਾਂ ਸੈਸ਼ਨ ਦਾ ਕੀ ਅਰਥ ਹੈ? ਸੰਸਦ ਦੀ ਪਹਿਲੀ ਬੈਠਕ ਅਤੇ ਇਸ ਦੇ ਸਥਗਨ ਜਾਂ ਭੰਗ ਹੋਣ ਦਾ ਜੋ ਵਿਚਕਾਰਲਾ ਸਮਾਂ ਹੁੰਦਾ, ਉਸ ਨੂੰ ਅਧਿਵੇਸ਼ਨ ਕਹਿੰਦੇ ਨੇ। ਦੇਖੋ, ਤਿੰਨ ਅਧਿਵੇਸ਼ਨ ਹੁੰਦੇ ਨੇ। ਬਜਟ ਅਧਿਵੇਸ਼ਨ, ਜਿਹੜਾ ਬਜਟ ਅਧਿਵੇਸ਼ਨ ਹੈ, ਇਹ ਫਰਵਰੀ ਤੋਂ ਲੈ ਕੇ ਫਰਵਰੀ ਤੋਂ ਲੈ ਕੇ ਮਈ ਤੱਕ ਚੱਲਦਾ ਹੈ। ਇਸ ਤੋਂ ਇਲਾਵਾ ਜੋ ਮਾਨਸੂਨ ਸੈਸ਼ਨ ਹੈ, ਇਹ ਜੁਲਾਈ ਤੋਂ ਲੈ ਕੇ ਸਤੰਬਰ ਤੱਕ ਚੱਲਦਾ ਹੈ, ਠੀਕ ਹੈ। ਤੇ ਹੁਣ ਸ਼ੀਤਕਾਲੀਨ ਜਾਂ ਸਰਦੀਆਂ ਦਾ ਜੋ ਸੈਸ਼ਨ ਹੈ, ਇਹ ਨਵੰਬਰ ਤੋਂ ਲੈ ਕੇ ਦਸੰਬਰ ਤੱਕ ਚੱਲਦਾ ਹੈ। ਇਹ ਤੁਸੀਂ ਯਾਦ ਰੱਖ ਲਿਓ। ਸੰਸਦ ਦਾ ਜੋ ਪਹਿਲਾ ਸੈਸ਼ਨ ਹੈ ਜਾਂ ਸਾਲ ਦੇ ਪਹਿਲੇ ਅਧਿਵੇਸ਼ਨ ਨੂੰ ਰਾਸ਼ਟਰਪਤੀ ਸੰਬੋਧਿਤ ਕਰਦਾ ਹੈ। ਇਹ ਇਹ ਦੋਨਾਂ ਸਦਨਾਂ ਦਾ ਸਾਂਝਾ ਅਧਿਵੇਸ਼ਨ ਹੁੰਦਾ ਹੈ। ਸਾਂਝੇ ਅਧਿਵੇਸ਼ਨ ਦੀ ਪ੍ਰਧਾਨਗੀ ਹਮੇਸ਼ਾ ਲੋਕ ਸਭਾ ਦਾ ਸਪੀਕਰ ਕਰਦਾ ਹੈ ਤੇ ਵਿਸ਼ੇਸ਼ ਅਧਿਵੇਸ਼ਨ ਬੁਲਾਉਣ ਦਾ ਜੋ ਅਧਿਕਾਰ ਹੈ, ਉਹ ਰਾਸ਼ਟਰਪਤੀ ਕੋਲ ਹੁੰਦਾ ਹੈ। ਇਸ ਤੋਂ ਇਲਾਵਾ ਲੈਂਪ ਐਂਡ ਡੱਕ ਸੈਸ਼ਨ ਹੁੰਦਾ ਇੱਕ। ਸੰਸਦ ਦੇ ਹਾਰੇ ਹੋਏ ਪ੍ਰਤੀਨਿਧੀ ਜਦੋਂ ਆਖਰੀ ਵਾਰ ਸੰਸਦ ਦੀ ਬੈਠਕ ਵਿੱਚ ਭਾਗ ਲੈਂਦੇ ਨੇ, ਉਸਨੂੰ ਲੈਂਪ ਐਂਡ ਡੱਕ ਸੈਸ਼ਨ ਕਿਹਾ ਜਾਂਦਾ ਹੈ। ਨੈਕਸਟ ਹੈ, ਕਿਹੜੇ ਸਾਲ ਵਿੱਚ ਰਾਜ ਸਭਾ ਤੇ ਲੋਕ ਸਭਾ ਦੋਨਾਂ ਸਦਨਾਂ ਨੇ ਹਿੰਦੀ ਸ਼ਬਦ ਅਪਣਾਇਆ ਸੀ? ਹਿੰਦੀ ਸ਼ਬਦ ਹੈ ਜੋ ਉੱਨੀ ਸੌ ਚੁਰੰਜਾ ਈਸਵੀ ਦੇ ਵਿੱਚ ਅਪਣਾਇਆ ਗਿਆ ਸੀ। Option number B is the right answer ਹੈ। ਨੈਕਸਟ ਹੈ, ਭਾਰਤੀ ਸੰਸਦ ਪ੍ਰਣਾਲੀ ਕਿਸ ਮਾਡਲ ਤੇ ਆਧਾਰਿਤ ਹੈ? ਜੋ ਭਾਰਤੀ ਸੰਸਦ ਪ੍ਰਣਾਲੀ ਹੈ, ਇਹ ਵੈਸਟਮਿਨਸਟਰ ਮਾਡਲ ਦੇ ਉੱਤੇ ਆਧਾਰਿਤ ਹੈ। Option number A is the right answer ਹੈ। ਨੈਕਸਟ ਹੈ, ਭਾਰਤੀ ਸੰਵਿਧਾਨ ਦੀ ਕਿਹੜੀ ਅਨੁਸੂਚੀ ਰਾਜ ਸਭਾ ਵਿੱਚ ਸੀਟਾਂ ਦੀ ਵੰਡ ਨੂੰ ਪਰਿਭਾਸ਼ਿਤ ਕਰਦੀ ਹੈ? ਹੁਣ ਇਹਨਾਂ ਨੇ ਪੁੱਛਿਆ ਕਿਹੜੀ ਅਨੁਸੂਚੀ ਹੈ ਜੋ ਇਹ ਸੀਟਾਂ ਦੀ ਵੰਡ ਨੂੰ ਪਰਿਭਾਸ਼ਿਤ ਕਰਦੀ ਹੈ, ਤਾਂ ਇਸ ਦਾ ਰਾਈਟ ਆਨਸਰ ਆਏਗਾ ਆਪਸ਼ਨ ਨੰਬਰ ਡੀ। ਚੌਥੀ ਅਨੁਸੂਚੀ ਹੈ ਜੋ, ਉਸ ਦੇ ਵਿੱਚ ਕੀ ਆ, ਮਤਲਬ ਸੀਟਾਂ ਹੈ, ਰਾਜ ਸਭਾ ਤੇ ਲੋਕ ਸਭਾ ਦੇ ਵਿੱਚੋਂ ਸੀਟਾਂ ਦੀ ਵੰਡ ਹੈ, ਉਸ ਦੇ ਨਾਲ ਸੰਬੰਧਿਤ ਹੈ। ਦੇਖੋ, ਟੋਟਲ ਕਿੰਨੀਆਂ ਅਨੁਸੂਚੀਆਂ ਨੇ? ਬਾਰਾਂ ਅਨੁਸੂਚੀਆਂ ਨੇ। ਪਹਿਲੀ ਅਨੁਸੂਚੀ ਹੈ ਭਾਰਤ ਦੇ ਰਾਜਾਂ ਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦਾ ਜ਼ਿਕਰ ਹੈ ਉਸ ਦੇ ਵਿੱਚ। ਦੂਜੀ ਅਨੁਸੂਚੀ ਹੈ ਜੋ ਰਾਸ਼ਟਰਪਤੀ, ਉਪ ਰਾਸ਼ਟਰਪਤੀ, ਇਹਨਾਂ ਦੀ ਤਨਖਾਹ ਨਾਲ ਸੰਬੰਧਿਤ ਹੈ। ਤੀਜੀ ਅਨੁਸੂਚੀ ਹੈ ਮੰਤਰੀਆਂ ਦੀ ਸਹੁੰ ਸੰਸਦ ਤੇ ਰਾਜਾਂ ਦੇ ਮੰਤਰੀ, ਵਿਧਾਨ ਮੰਤਰੀ, ਮਤਲਬ ਇਹਨਾਂ ਸਾਰਿਆਂ ਦੀ ਸਹੁੰ ਤੇ ਯੋਗਤਾ ਨਾਲ ਸੰਬੰਧਿਤ ਹੈ। ਚੌਥੀ ਅਨੁਸੂਚੀ ਹੈ ਜੋ ਉਹ ਰਾਜਾਂ ਤੇ ਕੇਂਦਰ ਸ਼ਾਸਿਤ ਪ੍ਰਦੇਸ਼ ਦੇ ਲਈ ਰਾਜ ਸਭਾ ਦੀਆਂ ਸੀਟਾਂ। ਪੰਜਵੀਂ ਅਨੁਸੂਚੀ ਹੈ, ਇਹ ਅਨੁਸੂਚਿਤ ਜਾਤੀ ਤੇ ਜਨਜਾਤੀ ਦੇ ਨਾਲ ਸੰਬੰਧਿਤ ਹੈ। ਛੇਵੀਂ ਅਨੁਸੂਚੀ ਅਸਮ, ਮੇਘਾਲਿਆ, ਤ੍ਰਿਪੁਰਾ ਤੇ ਮਿਜ਼ੋਰਮ ਦੀ ਅਨੁਸੂਚਿਤ ਜਾਤੀ ਨਾਲ ਸੰਬੰਧਿਤ ਹੈ। ਸੱਤਵੀਂ ਅਨੁਸੂਚੀ ਸੰਘ ਸੂਚੀ, ਰਾਜ ਸੂਚੀ ਤੇ ਸਮਵਰਤੀ ਸੂਚੀ ਦੇ ਨਾਲ ਸੰਬੰਧਿਤ ਹੈ। ਅੱਠਵੀਂ ਅਨੁਸੂਚੀ ਬਾਈ ਖੇਤਰੀ ਭਾਸ਼ਾਵਾਂ ਦੇ ਜ਼ਿਕਰ ਅੱਠਵੀਂ ਅਨੁਸੂਚੀ ਦੇ ਵਿੱਚ। ਨੌਵੀਂ ਜਾਂ ਜੋ ਨੌਵੀਂ ਅਨੁਸੂਚੀ ਹੈ, ਇਹ ਉਸ ਇਸ ਦੇ ਵਿੱਚ ਉਹ ਕਾਨੂੰਨ ਸ਼ਾਮਿਲ ਕੀਤੇ ਗਏ ਨੇ ਜਿਨ੍ਹਾਂ ਨੂੰ ਅਦਾਲਤਾਂ ਦੇ ਵਿੱਚ ਚੁਣੌਤੀ ਨਹੀਂ ਦਿੱਤੀ ਜਾ ਸਕਦੀ। ਦਸਵੀਂ ਅਨੁ ਅਨੁਸੂਚੀ ਦਲ ਬਦਲ ਵਿਰੋਧੀ ਕਾਨੂੰਨ ਨਾਲ ਸੰਬੰਧਿਤ ਹੈ। ਗਿਆਰ੍ਹਵੀਂ ਅਨੁਸੂਚੀ ਪੰਚਾਇਤੀ ਰਾਜ ਵਿਵਸਥਾ ਨਾਲ ਸੰਬੰਧਿਤ ਹੈ ਤੇ ਬਾਰ੍ਹਵੀਂ ਅਨੁਸੂਚੀ ਨਗਰ ਪਾਲਿਕਾ ਅਧਿਨਿਯਮ ਦੇ ਨਾਲ ਸੰਬੰਧਿਤ ਹੈ। ਨੈਕਸਟ ਹੈ ਫਰੈਂਡਸ, ਮੈਂ ਤੁਹਾਨੂੰ ਫਾਸਟ ਫਾਸਟ ਜੋ ਸ਼ੋਰਟ ਦੇ ਵਿੱਚ ਸਾਰੀਆਂ ਦਾ ਸਾਰੀਆਂ ਬਾਰਾਂ ਬਾਰਾਂ ਦੀਆਂ ਬਾਰਾਂ ਅਨੁਸੂਚੀਆਂ ਬਾਰੇ ਦੱਸ ਦਿੱਤਾ ਹੈ। ਨੈਕਸਟ ਹੈ, ਭਾਰਤ ਦੀ ਸੰਸਦ ਹੇਠ ਲਿਖਿਆਂ ਵਿੱਚੋਂ ਕਿਸ ਦਾ ਹਿੱਸਾ ਹੈ? ਜੋ ਭਾਰਤ ਦੀ ਸੰਸਦ ਹੈ, ਰਾਜ ਸਭਾ, ਲੋਕ ਸਭਾ, ਰਾਸ਼ਟਰਪਤੀ ਹਾਊਸ, ਇਹਨਾਂ ਤਿੰਨਾਂ ਦਾ ਸੁਮੇਲ ਹੈ। Option number D is the right answer ਹੈ। ਸੰਸਦ, ਸੌਰੀ, ਰਾਜ ਸਭਾ, ਲੋਕ ਸਭਾ ਤੇ ਰਾਸ਼ਟਰਪਤੀ, ਇਹਨਾਂ ਤਿੰਨਾਂ ਦੇ ਨਾਲ ਮਿਲ ਕੇ ਬਣਦੀ ਹੈ। ਨੈਕਸਟ ਹੈ, ਕਿਹੜੇ ਦੇਸ਼ ਦਾ ਸੰਵਿਧਾਨ ਅਲਿਖਿਤ ਹੈ? ਅਲਿਖਿਤ ਸੰਵਿਧਾਨ ਕਿਹੜੇ ਦੇਸ਼ ਦਾ ਹੈ? ਇਹ ਯੂਕੇ ਦਾ ਯੂਕੇ ਦਾ ਸੰਵਿਧਾਨ ਹੈ ਜੋ ਉਹ ਲਿਖਿਤ ਨਹੀਂ ਹੈ, ਅਲਿਖਿਤ ਹੈ। ਨੈਕਸਟ ਹੈ, ਸੰਵਿਧਾਨ ਅਨੁਸਾਰ ਲੋਕ ਸਭਾ ਦੀ ਬੈਠਕ ਜ਼ਰੂਰੀ ਹੈ। ਸੰਵਿਧਾਨ ਦੇ ਅਨੁਸਾਰ ਲੋਕ ਸਭਾ ਦੀ ਬੈਠਕ ਹੈ ਜੋ ਇਹ ਸਾਲ ਦੇ ਵਿੱਚ ਦੋ ਵਾਰੀ, ਯਾਨੀ ਕਿ ਛੇ ਮਹੀਨੇ ਤੋਂ ਵੱਧ ਅੰਤਰ ਨਹੀਂ ਹੋਣਾ ਚਾਹੀਦਾ ਉਹਨਾਂ ਦੋਨਾਂ ਬੈਠਕਾਂ ਦੇ ਵਿੱਚ। Option number B is the right answer ਹੈ। ਨੈਕਸਟ ਹੈ, ਸਰਕਾਰ ਖਿਲਾਫ ਅਵਿਸ਼ਵਾਸ ਦਾ ਮਤਾ ਕਿੱਥੇ ਪਾਸ ਕੀਤਾ ਜਾ ਸਕਦਾ ਹੈ? ਜੋ ਅਵਿਸ਼ਵਾਸ ਦਾ ਮਤਾ ਹੈ, ਇਹ ਪਾਸ ਕੀਤਾ ਜਾ ਸਕਦਾ ਹੈ ਸੰਸਦ ਦੇ ਵਿੱਚ। Option number D is the right answer ਹੈ। ਤਾਂ ਫਰੈਂਡਸ, ਇਹ ਰਹੇ ਅੱਜ ਦੀ ਇਸ ਵੀਡੀਓ ਦੇ ਮੋਸਟ ਇੰਪੋਰਟੈਂਟ ਵੀਹ M C Qs। Please video ਤੁਹਾਡੇ ਲਈ ਯੂਜ਼ਫੁਲ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਜਿਨ੍ਹਾਂ ਨੇ ਹਜੇ ਨਹੀਂ ਕੀਤਾ। ਫਿਰ ਮਿਲਦੇ ਹਾਂ ਹੋਰ ਇੰਪੋਰਟੈਂਟ ਵੀਡੀਓ ਨਾਲ। Thank you.